ਤੇ ਹੁਣ ਤੱਕ ਮੈਨੂੰ ਲੱਗਦਾ ਅੱਠ ਨੌਂ ਰਾਊਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਉੱਥੇ ਹੀ ਹੈ। ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀਆ ਰਹੂਗੀ।
ਲੱਗਦਾ ਦੋ ਹਜ਼ਾਰ ਬਾਈ ਵਾਲਾ ਰਿਕਾਰਡ ਟੁੱਟੂਗਾ?
ਦੋ ਹਜ਼ਾਰ ਬਾਈ ਵਾਲਾ ਤਾਂ ਮੇਰੀ ਮਾਂ ਨੇ ਤੋੜ ਦੇਣਾ, ਡੈਡੀ ਹੋਰਾਂ ਦਾ ਰਿਕਾਰਡ। ਮੰਮੀ ਮੇਰੀ ਜ਼ਿਆਦਾ ਤਗੜੀ ਰੰਧਾਵਾ ਸਾਹਿਬ ਤੋਂ, ਉਹਨਾਂ ਲੀਡ ਵੱਧ ਲੈਣੀ।
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਤੁਸੀਂ ਸਵੇਰੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਧੱਕਾ ਚੱਲਿਆ ਜਾਂ ਫਿਰ ਵੀ ਲਗਾਤਾਰ ਲੀਡ ਹੁੰਦੀ ਜਾ ਰਹੀ ਹੈ?
ਵੇਖੋ ਜੀ, ਧੱਕਾ ਜਿੰਨਾ ਮਰਜ਼ੀ ਕਰ ਲੈਣ, ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਕਿ ਇਹੋ ਜਿਹੀ ਬਦਮਾਸ਼ੀ ਤੋਂ, ਕਿਉਂਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ, ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਬਦਮਾਸ਼ਾਂ ਨੂੰ, ਬਦਮਾਸ਼ਾਂ ਦੀਆਂ ਮਾਵਾਂ ਨੂੰ, ਸਾਡੇ ਲੋਕਾਂ ਨੂੰ ਧੱਕੇ ਨਾਲ, ਸਾਰੇ ਪ੍ਰੂਫ ਸਾਡੇ ਕੋਲ ਹੈ ਕਿ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ, ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ।
ਕਿਵੇਂ ਜਿੱਤ ਨੂੰ ਲੈ ਕੇ ਵੇਖ, ਜਿੱਤ ਦਾ ਕੀ ਕਾਰਨ ਤੁਸੀਂ ਕਹਿੰਦੇ ਹੋ?
ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਇਸ ਹਲਕੇ ਨੂੰ।
ਜਿਹੜੀ ਬਦਮਾਸ਼ੀ ਹੈ
ਗੁਰਦੀਪ ਰੰਧਾਵਾ ਅਕਸਰ ਮੁੱਛਾਂ ਨੂੰ ਵੱਟ ਦਿੰਦੇ ਸੀਗੇ ਜਦੋਂ ਪ੍ਰਚਾਰ ਤੇ ਜਾਂਦੇ ਸੀ ਕਿ ਉਸ ਦਿਨ ਵੋਟਾਂ ਦੇ ਜਦੋਂ ਬਾਅਦ ਵੀ ਹੋਇਆ, ਉਦੋਂ ਵੀ ਮੁੱਛਾਂ ਦੇ ਵੱਟ ਦੇ ਕੇ ਕਹਿੰਦੇ ਸੀਗੇ ਕਿ ਇੱਦਾਂ ਕਿ ਕੋਈ ਨਹੀਂ ਖੜਦਾ,
ਉਹ ਉਹ ਨਾ ਮੈਂ ਸੁਣੀ ਸੀ, ਉਹ ਕਹਿੰਦੇ ਜੱਟ ਦੇ ਪੱਲੇ ਮੋਚੀ ਆ, ਉਹਨਾਂ ਨੂੰ ਕਹੋ ਹੁਣ ਪੱਲੇ ਮੋਚੀ ਰਹੂਗੀ।
ਕਹਿੰਦੇ ਨਿੰਬੂ ਖੜਦਾ ਮੁੱਛਾਂ ਤੇ।
ਆਹੋ, ਉਹ ਮੁੱਛੀਆਂ
ਅੱਜ ਵੀ ਸਵੇਰੇ ਮਾਰਨਿੰਗ 'ਚ ਵੀ ਦਾਅਵਾ
ਤੁਹਾਨੂੰ
ਜੀਆਂ ਪੁਤਲੀਆਂ ਪਤਾ ਹੀ
ਕੀਤਾ ਉਹਨਾਂ ਨੇ।
ਲੱਗਦਾ ਬਦਮਾਸ਼ੀ ਉਲਟੀ ਪੈ ਗਈ ਉਹਦੇ ਜੀ?
ਰੰਧਾਵਾ ਸਾਹਿਬ ਹੈ।
ਬਦਮਾਸ਼ੀ ਉਲਟੀ ਪੈ ਗਈ ਲੱਗਦੀ ਨਹੀਂ?
ਬਦਮਾਸ਼ੀ ਨਹੀਂ, ਬਦਮਾਸ਼ੀ ਮੇਰੀ ਵੀ ਗੱਲ ਸੁਣੋ, ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਆ, ਪਰ ਜਦੋਂ ਕਾਂਗਰਸੀਆਂ ਦਾ ਲੀਡਰ ਤਗੜਾ ਹੋਵੇ ਰੰਧਾਵਾ ਸਾਹਿਬ ਵਰਗਾ, ਤੇ ਆਪੇ ਦਿਲ ਵੀ ਤਗੜਾ ਰਹਿੰਦਾ, ਤੇ ਇਹੋ ਜਿਹੇ ਬਦਮਾਸ਼ਾਂ ਨੂੰ ਇੱਕ ਬੰਦਾ ਨਹੀਂ ਇਹਨਾਂ ਦੇ ਕਹੇ ਤੇ ਕਿਹਾ।